ਇਹਦਾ ਫਾਇਦਾ ਕੋਈ ਕੀ ਸ਼ੋਅ ਕਰਦੇ ਸੋਚ ਤੇ? ਇਹ ਭਗਤ ਸਿੰਘ ਦੀ ਸੋਚ ਆ।
ਕੋਈ ਗੱਡੀ ਦਾ ਕੰਮ ਹੈਗਾ ਅੰਦਰ?
ਕੰਮ ਤਾਂ ਕੀ ਹੈ ਬੰਦ ਤੇ?
ਕੋਈ ਕੰਮ ਨਹੀਂ ਹੈਗਾ। ਜੇ ਮੰਤਰੀ ਆ ਕੋਈ ਤੁਰ ਕੇ ਚੱਲ ਜਾਏ।
ਉਹ ਕਹਿੰਦੇ ਕਿ ਲੀਡਰਾਂ ਲੂਡਰਾਂ ਦੀਆਂ ਗੱਡੀਆਂ ਨਹੀਂ ਰੋਕ ਰਹੇ ਪ੍ਰਸ਼ਾਸਨ ਵਾਲੇ, ਸਾਨੂੰ ਧੱਕਾ ਕੀਤਾ ਜਾ ਰਿਹਾ।
ਪਿਛਲੇ ਪੰਦਰਾਂ ਦਿਨ ਤੋਂ ਟਰਾਲੀਆਂ ਜਾ ਰਹੀਆਂ, ਜੋ ਮਰਜ਼ੀ ਜਾ ਰਿਹਾ, ਅਸੀਂ ਨਹੀਂ ਰੋਕਿਆ।
ਉਹ ਦੇਖ ਲਓ, ਵਾਪਸ ਹੋ ਗਈ ਟਰਾਲੀ ਇੱਕ।
ਕਿਉਂ ਵਾਪਸ?
ਇਹਨਾਂ ਦੇ ਪ੍ਰਸ਼ਾਸਨ ਕਰਕੇ ਵਾਪਸ ਹੋਈ ਹੈ ਜੀ।
ਕੱਚਾ ਲੰਗਰ ਭੇਜੀ ਜਾਂਦੇ ਆ ਉੱਥੇ, ਸਾਰਾ ਪੱਕਾ ਪਕਾਇਆ ਇੱਥੇ ਸਾਰਾ ਪਿਆ ਹੈ। ਹੁਣ ਇੱਥੇ ਅਸੀਂ ਸੁੱਟ ਕੇ ਜਾਈਏ, ਦੱਸੋ ਪਹਿਲਾਂ।
ਪ੍ਰਸ਼ਾਸਨ ਦੀ ਸਾਰੀ ਗੱਡੀ ਟੋਟਲ ਡੇਢ ਦੋ ਸੌ।
ਜੇ ਪ੍ਰਸ਼ਾਸਨ ਦੀ ਗੱਡੀ ਜਾਵੇ ਤੇ ਜੀ ਸਦਕੇ ਜਾਵੇ, ਜੇ ਲੰਗਰ ਪਾਣੀ ਆਂਦਾ ਨਹੀਂ ਜਾਣਾ।
ਨਹੀਂ ਜਾਣਾ।
ਐਮਐਲਏ ਨੇ ਝੂਟੇ ਲਾਇਆ, ਹੋਰ ਕੁਝ ਨਹੀਂ ਕੀਤਾ।
ਫਰੀ ਦੇ ਨੰਬਰ ਬਣਾਇਆ ਫਰੀ।
ਹਾਂ, ਨੰਬਰ ਹੀ ਬਣਾਇਆ, ਹੁਣ ਨਜ਼ਾਰੇ ਲੈਣੇ ਆ। ਹੁਣ ਗਈ ਹੈ ਗੱਡੀ।
ਆਪ ਹੀ ਪਿੰਡਾਂ ਵਾਲੇ ਆਏ ਸੀ।
ਅੱਛਾ।
ਇਹਨਾਂ ਨੇ ਫੈਸਲਾ ਕੀਤਾ ਬਈ ਸਾਡੀਆਂ ਟਰਨ ਬਾਈ ਟਰਨ ਟਰਾਲੀਆਂ ਕਢਾ ਦਿਓ। ਆਪਣੇ ਕੀਤੇ ਫੈਸਲੇ ਨੂੰ ਇਹ ਮੁੱਕਰ ਜਾਂਦੇ ਆ।
ਅੱਛਾ, ਪਹਿਲਾਂ ਫੈਸਲਾ ਵੀ ਇਹਨਾਂ ਹੀ ਕੀਤਾ?
ਯੈਸ।
ਬਾਅਦ ਸੱਤਰ ਲੱਖ ਕਹਿ ਰਹੇ ਨੇ ਵੀ ਖਰਚਾ ਹੋ ਗਿਆ, ਸੱਤਰ ਹਜ਼ਾਰ ਵੀ ਨਹੀਂ ਹੋਇਆ ਇੱਥੇ।
ਕੀਤਾ ਸਾਰਾ ਕੁਝ ਸੰਸਥਾਵਾਂ ਐਮਐਲਏ ਨੇ?
ਹਾਂ, ਸੰਸਥਾਵਾਂ ਨੇ ਕੀਤਾ। ਐਮਐਲਏ ਨੇ ਕੁਝ ਨਹੀਂ ਕੀਤਾ।
ਨਾ ਕੋਈ ਕਾਂਗਰਸ ਵਾਲੇ ਲੈ ਕੇ ਆ ਰਹੇ, ਨਾ ਅਕਾਲੀ, ਨਾ ਆਮ ਆਦਮੀ ਪਾਰਟੀ ਵਾਲੇ। ਅਸੀਂ ਮ- ਨੌਜਵਾਨ ਮੁੰਡਿਆਂ ਜੀ ਆਪਦੇ ਕੋਲੋਂ ਲੰਗਰ ਲੈ ਕੇ ਆਏ ਆ। ਕੋਈ ਸਾਹਮਣਾ ਸਾਡੇ ਸਾਹਮਣੇ ਨਾ ਆਏ। ਆਈ ਆ, ਮੰਤਰੀ ਸਾਹਿਬ ਇੱਥੇ ਲਿਖ ਕੇ ਲੈ ਕੇ ਗਏ ਆ, ਹਾਂਜੀ, ਸੱਤ ਸੌ ਬੰਦੇ ਦਾ ਰਾਸ਼ਨ ਵੀ ਮੈਂ ਲੈ ਚੱਲਿਆ ਜੀ ਸੱਤ ਸੌ।
ਲੈ ਕੇ ਤੁਸੀਂ ਆਇਓ ਤੇ ਲਿਖੀ ਮੰਤਰੀ ਜਾਂਦੇ।
ਹਾਂਜੀ, ਲਿਖੀ।
ਦੇਖ ਕੇ ਉਹ ਆ ਤਾਂ ਇੱਧਰ ਆਏ ਆ। ਰੌਲਾ ਪਾਉਣਾ ਭੈਣ ਚੋਦ ਬੰਨ ਟੁੱਟ ਜਾਣਾ। ਉਹਨੂੰ ਟਰਾਲੀ ਖਾਲੀ ਮੁੜਿਆ ਆਉਂਦਾ, ਤੁਸੀਂ ਚਲੇ ਜਾਓ। ਮੈਂ ਮੈਂ ਤੁਹਾਨੂੰ ਕੀ ਕਹੂੰਗਾ ਇੱਥੇ ਖੜਾ ਕਰਕੇ?
ਉਹ ਟਰਾਲੀ ਇੱਥੇ ਲਾਉਣੀਆਂ ਸੀ, ਕਿਹੜੀ ਗਾਂਹ ਲੈ ਕੇ ਜਾਣੀਆਂ?
ਕੀ ਰੌਲਾ ਕੀ ਹੈ? ਰੌਲਾ ਕੀ ਹੈ?
ਜਾਣ ਨਹੀਂ ਦਿੰਦੇ ਯਾਰ ਭਾਜੀ।
ਉਹ ਕਹਿੰਦੇ ਅਗਲੇ ਭਾਈ ਬੰਨ ਟੁੱਟਦਾ।
ਯਾਰ ਭਾਜੀ, ਬੰਨ ਟੁੱਟਦਾ, ਤੁਸੀਂ ਟਰਾਲੀਆਂ ਕਰਕੇ ਮਿੰਟੋ ਮਿੰਟ ਵਾਪਸ ਭੇਜਿਓ, ਜਿਹੜੇ ਵਾਪਸ ਭੇਜਿਓ।
ਅੱਛਾ।
ਸਾਨੂੰ ਫੋਨ ਗਿਆ ਇੱਥੋਂ ਭਾਜੀ ਕਹਿੰਦਾ।
ਕੀ ਰੌਲਾ ਕੀ ਹੈ ਵੀਰੇ?
ਕੱਚਾ ਲੰਗਰ ਭੇਜੀ ਜਾਂਦੇ ਆ ਉੱਥੇ, ਸਾਰਾ ਪੱਕਾ ਪਕਾਇਆ ਇੱਥੇ ਸਾਰਾ ਪਿਆ ਹੈ। ਹੁਣ ਇੱਥੇ ਅਸੀਂ ਸੁੱਟ ਕੇ ਜਾਈਏ, ਦੱਸੋ ਪਹਿਲਾਂ।
ਤੁਸੀਂ ਕਿੱਥੋਂ ਲੈ ਕੇ ਆਏ ਹੋ?
ਅਸੀਂ ਅ, ਲੁਧਿਆਣੇ ਤੋਂ ਲੈ ਕੇ ਆਏ ਜੀ।
ਇੱਕ ਨਾਲ ਗੱਲ ਕਰ।
ਲੁਧਿਆਣੇ ਤੋਂ ਅਸੀਂ ਘੁਬਾਏ ਤੋਂ ਆਏ, ਅਸੀਂ ਸੰਸਥਾ ਵਾਲੇ ਆ। ਹਾਂ, ਲੁਧਿਆਣੇ ਵਾਲੇ ਸਾਡੇ ਨਾਲ ਕੰਟੈਕਟ ਕੀਤਾ, ਅਸੀਂ ਲੈ ਕੇ ਆਏ ਲੰਗਰ ਇੱਥੇ, ਤੇ ਹੁਣ ਇਹ ਜਾਣ ਨਹੀਂ ਦਿੰਦੇ ਪਏ ਇੱਥੇ।
ਸੱਤ ਸੌ ਬੰਦੇ ਦਾ ਲੰਗਰ।
ਸੱਤ ਸੌ ਬੰਦੇ ਦਾ ਲੰਗਰ ਇੱਥੇ।
ਸੱਤ ਸੌ ਬੰਦੇ ਦਾ ਲੰਗਰ ਜੀ, ਲੁਧਿਆਣੇ ਤੋਂ ਰਾਤ ਤਿੰਨ ਵਜੇ ਦੇ ਚੱਲੇ ਹੋਏ ਆ ਬੰਦੇ ਜੀ।
ਬੰਦੇ ਲੰਗਰ ਚੱਲਿਆ ਜੀ, ਇੱਥੇ ਖਰਾਬ ਹੋ ਜਾਣਾ, ਘੰਟਾ ਹੋਰ ਰੁਕ ਗਿਆ ਤਾਂ ਉਹ ਕਿਸੇ ਦੇ ਕੁੱਖ ਦਾ ਪੈ ਜਾਊਗਾ।
ਕੀ ਪ੍ਰਸ਼ਾਸਨ ਵੱਲੋਂ ਕੋਈ ਲੰਗਰ ਦਾ ਪ੍ਰਬੰਧ ਹੈ ਇੱਥੇ?
ਇੱਥੇ ਕੋਈ ਪ੍ਰਬੰਧ ਨਹੀਂ ਹੈਗਾ ਜੀ।
ਕੋਈ
ਹੈ ਨਹੀਂ ਯਾਰ, ਹੈ ਨਹੀਂ, ਨਹੀਂ ਯਾਰ।
ਉਹ ਕਿਸੇ ਦੇ ਕੁੱਖ ਦਾ ਪੈ ਜਾਊਗਾ ਲੰਗਰ। ਪੰਜ ਸੱਤ ਸੌ
ਇੱਕ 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 ਮਿੰਟ।
ਸਵੇਰ ਦੇ ਜੀ ਤਿੰਨ ਵਜੇ ਤੁਰੇ ਹੋਏ ਆ, ਸਵੇਰ ਤਿੰਨ ਵਜੇ ਤੁਰੇ ਹੋਏ ਆ, ਹੁਣ ਪਹੁੰਚੇ ਆ ਇੱਥੇ। ਆਣ ਸਾਨੂੰ ਫਿਰ ਨਹੀਂ ਜਾਣ ਦਿੰਦੇ, ਗਾਂਹ ਨਹੀਂ ਸਾਨੂੰ ਜਾਣ ਦਿੰਦੇ ਜੀ। ਲੰਗਰ ਸਾਡਾ ਬਣਿਆ ਚਾਲੀ ਹਜ਼ਾਰ ਦਾ ਸਾਡਾ ਲੰਗਰ ਹੈ।
ਰੋਕਿਆ ਕਿਉਂ ਇਹਨਾਂ ਨੇ?
ਜਾਣ ਨਹੀਂ ਦਿੰਦੇ, ਕਹਿੰਦੇ ਗਾਂਹ ਕਹਿੰਦੇ।
ਕਰਕੇ ਵੀ ਇਹ ਕਹਿੰਦੇ ਬੰਨ ਲੀਕ ਹੋ ਰਿਹਾ, ਕਹਿੰਦੇ ਬੰਨ ਤੇ ਇੱਕ ਟਰਾਲੀ ਜਾਊਗੀ, ਇੱਕ ਆਊਗੀ, ਇੱਕ ਜਾਊਗੀ।
ਸਰ, ਅੱਗੇ ਨਾ ਪਿ- ਉਹ ਪਿੰਡਾਂ ਵਾਲੇ ਅੱਗੇ ਪਹਿਲਾਂ ਤਾਂ ਕਰਕੇ ਬਾਹਰ ਆਏ ਸੀ ਵੀ ਅਸੀਂ ਭੁੱਖੇ ਬੈਠੇ ਹਾਂ, ਲੰਗਰ ਦੀ ਲੋੜ ਹੈ, ਮੇਰਾ ਪਿੰਡ ਵੀ ਚੰਗੜ ਪੈਣੀ ਹੈ।
ਤੂੰ ਵਿੱਚ ਰਹਿਣਾ ਅਗਲੇ ਪਾਸੇ?
ਮੈਂ ਰਹਿਣਾ, ਪਰ ਬੰਨ ਟੁੱਟ ਗਿਆ, ਮੈਨੂੰ ਹੁਣ ਜਾਣ ਨਹੀਂ ਦੇ ਰਹੇ ਉਧਰ, ਮੈਂ ਘਰੇ ਮੁੜਨਾ ਹੈ, ਠੀਕ ਹੈ। ਉਹ ਅੱਗੇ ਆਏ ਸੀ ਇੱਥੇ, ਉਹਨਾਂ ਨੇ ਮੰਗ ਕੀਤੀ ਵੀ ਤੁਸੀਂ ਕਿਉਂ ਬੈਰੀਕੇਡ ਲਾ ਕੇ ਬੈਠੇ ਜੇ, ਸਾਰੀ ਸਰਕਾਰੀਆਂ ਗੱਡੀਆਂ ਉਧਰ ਜਾ ਰਹੀਆਂ ਨੇ, ਐਮਐਲਏ ਉਧਰ ਜਾ ਰਿਹਾ ਤੇ ਲੰਗਰ ਕਿਉਂ ਨਹੀਂ ਜਾ ਸਕਦਾ, ਦੱਸੋ?
ਸਾਰੀ ਉੱਥੇ ਹੈ ਬਾਈ ਜੀ, ਟੋਟਲ ਗੱਡੀ ਜਿਹੜੀ ਪ੍ਰਸ਼ਾਸਨ ਦੀ ਸਾਰੀ ਗੱਡੀ ਟੋਟਲ ਡੇਢ ਦੋ ਸੌ।
ਜੇ ਪ੍ਰਸ਼ਾਸਨ ਦੀ ਗੱਡੀ ਜਾਵੇ ਤੇ ਜੀ ਸਦਕੇ ਜਾਵੇ, ਜੇ ਲੰਗਰ ਪਾਣੀ ਆਂਦਾ ਨਹੀਂ ਜਾਣਾ।
ਨਹੀਂ ਜਾਣਾ।
ਉਹ ਲੰਗਰ ਲੰਗਰ ਨਹੀਂ ਜਾਣਦੇ।
ਉਹਨਾਂ ਉਹਨਾਂ ਉੱਥੇ ਜਾ ਕੇ ਭੀੜ ਕੀਤੀ ਹੈ, ਠੀਕ ਹੈ, ਪਰ ਲੰਗਰ
ਮੰਤਰੀ ਹੁਣ ਕਹਿੰਦੇ ਆ ਸੱਤਰ ਲੱਖ ਰੁਪਇਆ ਲੱਗ ਗਿਆ, ਸੱਤਰ ਕਰੋੜ ਲੱਗ ਗਿਆ, ਉਹ ਸਬੂਤ ਕਰਾਣ ਕਿੱਥੇ ਲੱਗਿਆ ਆ? ਹੁਣ ਸਾਡੀ ਟਰਾਲੀ ਆਈ ਆ, ਮੰਤਰੀ ਸਾਹਿਬ ਇੱਥੇ ਲਿਖ ਕੇ ਲੈ ਕੇ ਗਏ ਆ, ਹਾਂਜੀ, ਸੱਤ ਸੌ ਬੰਦੇ ਦਾ ਰਾਸ਼ਨ ਵੀ ਮੈਂ ਲੈ ਚੱਲਿਆ ਜੀ ਸੱਤ ਸੌ।
ਲੈ ਕੇ ਤੁਸੀਂ ਆਇਓ ਤੇ ਲਿਖੀ ਮੰਤਰੀ ਜਾਂਦੇ।
ਹਾਂਜੀ, ਲਿਖੀ ਜਾਂਦੇ, ਉਹ ਸੰਨਾਂ ਦੇ ਖਰਚੇ ਹੀ ਪਈ ਜਾਂਦੇ ਆ। ਅਸੀਂ ਤਾਂ ਇੱਥੇ ਐਵੇਂ ਹੀ ਆਏ ਆ ਜੀ। ਉਹ ਲਿਖ ਕੇ ਲੈ ਗਏ ਜੀ, ਦਾਲ ਆਈ ਐ ਇੰਨੀ ਕਿ ਤੂੜੀ ਕਿੰਨੀ ਆਈ ਆ, ਉਹ ਲਿਖ ਕੇ ਲੈ ਗਏ।
ਨੰਬਰ ਆਪਦੇ ਬਣਾਈ ਜਾਂਦੇ ਆ।
ਉੱਥੇ ਜਾ ਕੇ ਫੋਟੋ ਕਰਾਉਣਗੇ, ਸੱਤ ਸੌ ਬੰਦੇ ਦਾ ਰਾਸ਼ਨ ਭੇਜਤਾ ਸੀ।
ਭਾਜੀ, ਆ ਜਿਹੜੀ ਟਰਾਲੀ ਹੈ ਇਹ ਲੁਧਿਆਣੇ ਤੋਂ ਆਈ ਹੈ, ਜਲੰਧਰ ਤੋਂ ਸਰ। ਤੇ ਹੁਣ ਕਿੰਨਾ ਟਾਈਮ ਹੋ ਗਿਆ ਆ? ਹੁਣ ਟਾਈਮ ਵੇਖੋ ਖਰਾਬ ਹੋ ਰਿਹਾ, ਖਰਾਬ ਹੋ ਰਿਹਾ। ਦੇਖ ਲਓ, ਦੋ ਵੱਜ ਚੁੱਕੇ, ਬਾਰਾਂ ਘੰਟੇ ਪੂਰੇ ਹੋ ਚੁੱਕੇ ਨੇ।
ਤਿੰਨ ਵਜੇ ਸਾਜਰੇ ਲੁਧਿਆਣੇ ਤੋਂ ਲੰਗਰ ਪਾਣੀ ਲੈ ਕੇ ਸੱਤ ਅੱਠ ਸੌ ਬੰਦੇ ਦਾ ਰਾਸ਼ਨ ਲੈ ਕੇ।
ਅੱਛਾ ਹੜੇ ਅੱਛਾ।
ਹੈ, ਉਸ ਤੋਂ ਬਾਅਦ ਹੁਣ ਸਾਨੂੰ ਲੰਘਣ ਦਿੰਦੇ, ਸਾਡਾ ਤੀਹ ਚਾਲੀ ਹਜ਼ਾਰ ਰੁਪਏ ਦਾ ਨੁਕਸਾਨ ਹੁੰਦਾ, ਦਾਲ ਖਰਾਬ ਹੋਈ ਜਾਂਦੀ ਹੈ।
ਦਾਹਿਰ ਦਾ ਤੇਲ ਫੂਕ ਕੇ ਆਇਓ।
ਹਾਂਜੀ ਹਾਂਜੀ, ਸਵੇਰ ਦੇ ਅਸੀਂ ਭੁੱਖੇ ਪਾਣੀ ਫਿਰਦੇ, ਕੋਈ ਲੰਗਰ ਨਹੀਂ ਖਾਧਾ, ਅਸੀਂ ਝੂਠਾ ਵੀ ਨਹੀਂ ਕੀਤਾ। ਅਸੀਂ ਕਿਹਾ ਪਹਿਲਾਂ ਸੰਗਤ ਨੂੰ ਛਕਾ ਕੇ ਫੇਰ ਖਾਵਾਂਗੇ।
ਜੇ ਖਰਾਬ ਹੋ ਗਈ ਕਿਸੇ ਦੇ ਵਾਸਤੇ, ਠੀਕ ਹੈ।
ਉਹ ਉਹ ਜੇ ਖਰਾਬ ਹੁੰਦਾ ਲੰਗਰ ਪਾਣੀ, ਜੇ ਲੰਗਰ ਪਾਣੀ ਖਰਾਬ ਹੁੰਦਾ ਜੇ ਕੋਈ
ਹੋਰ ਪੁੱਛਦੇ ਆ ਵੀ ਸਾਨੂੰ ਸਲੂਟ ਕਰੋ ਮੁਲਾਜ਼ਮ ਹੈ, ਮੈਂ ਕਹਿੰਦੇ ਸਲੂਟ ਕਰੋ ਸਾਨੂੰ, ਫਿਰ ਤੇ ਕਹਿੰਦਾ ਤੂੰ ਮੁਲਾਜ਼ਮ ਲੱਗਿਆ, ਕਹਿੰਦੇ ਸਲੂਟ ਕਰੋ। ਇਹ ਸਿਚੁਏਸ਼ਨ ਸਲੂਟ ਕਰਨ ਦੀ ਹੈ? ਇਹ ਕੰਮ
ਆ ਦੇਖ ਲਓ, ਟਰਾਲੀਆਂ ਵਾਪਸ ਹੋਣ ਲੱਗੀਆਂ ਨੇ, ਦੇਖ ਲਓ ਬਾਜੀ ਤੁਸੀਂ ਆਪ।
ਨਹੀਂ, ਟਰਾਲੀ ਵਾਪਸ ਥੋੜਾ ਕਰਨ ਲੱਗੇ, ਜਾਣ ਲੱਗੀਆਂ।
ਹਾਂ, ਵੀਆਈਪੀ ਕਲਚਰ ਹੈ, ਵੀਆਈਪੀ ਕਲਚਰ ਐਵੇਂ ਕਰਦੇ ਹੁੰਦੇ।
ਗੱਡੀਆਂ ਉੱਧਰੋਂ ਆਈਆਂ ਜਾਂਦੀਆਂ।
ਬਾਈ, ਪਤਾ ਕੀ ਗੱਲ ਹੈ? ਹਾਂ, ਆਇਆ ਕਰੋ, ਟਰਾਲੀਆਂ ਜਿਹੜੀਆਂ ਆਪਣੇ ਲੰਗਰ ਵਾਲੀ ਹੈਗੀਆਂ ਨੂੰ ਆ ਇੱਥੋਂ ਹੀ ਪਈ ਜਾਂਦੀ ਹੈ, ਇੱਥੋਂ ਜਾ ਕੇ ਨਾ
ਸਾਹਮਣਾ ਜਾਊਗਾ, ਝੂਟਾ ਲੈ ਕੇ ਆ ਜਾਊਗਾ, ਲੰਗਰ ਖਰਾਬ ਹੋ ਜਾਏਗਾ, ਉਹ ਕਿੰਦੇ ਕੁੱਖ ਪਊਗਾ? ਉਹ ਜਾਣ ਝੂਟਾ ਲੈਣ ਜਾਂਦੇ ਆ, ਝੂਟਾ ਬੇੜੀ ਤੇ ਲੈ ਕੇ ਚਾਰ ਪੰਜ ਫੋਟੋਆਂ ਕਰਾ ਕੇ ਬਸ ਆ ਗਏ।
ਕਿਸੇ ਦੇ ਕੁੱਖ। ਨੰਬਰ ਉਹਨਾਂ ਦੇ ਨੰਬਰ ਬਣਾਉਣੇ ਆ।
ਸਾਹਮਣਾ ਕੌਣ ਹੁੰਦਾ? ਸਾਹਮਣੇ ਲੰਗਰ ਬਣਾਇਆ ਹੈ, ਸਾਹਮਣੇ ਫੰਡ ਕੱਟ ਕੀਤੀ ਆ, ਲੰਗਰ ਅਸੀਂ ਬਣਾਇਆ ਦੇ ਹੱਥੀ ਬਣਾਇਆ।
ਨੰਬਰ ਆਦੇ ਬਣਾ ਕੇ ਗਏ।
ਨੰਬਰ ਆਦੇ ਬਣਾਈ ਜਾਂਦੇ ਆ, ਲੰਗਰ ਸਾਰਾ ਖਰਾਬ ਹੋ ਰਿਹਾ ਜੀ।
ਪਿੱਛੇ ਲਾਓ ਤਾਂ ਪਿੱਛੇ ਤਾਂ ਪਹਿਲਾਂ ਉਹਨਾਂ ਕੋਲ ਬਹੁਤ ਕੁਝ ਹੈ, ਪਿੱਛੇ ਜਿਹਨਾਂ ਨੂੰ ਜ਼ਰੂਰਤ ਉਹਨਾਂ ਨੂੰ ਮਿਲਦੀ ਕੁਝ ਰਿਹਾ। ਜੇ ਪਿੱਛੇ ਕਦੇ ਪਿੱਛੇ ਉਤਾਰ ਦੋ, ਜਿਹੜੇ ਭੁੱਖੇ ਬੈਠੇ ਉਹਨਾਂ ਨੂੰ ਜਾਣ ਨਹੀਂ ਦੇਣ।
ਬਣਾ ਲੈਣਗੇ, ਪਿੱਛੇ ਵਾਲੇ ਕਿਹੜੇ ਪਾਣੀ ਆਇਆ, ਪਿੱਛੇ ਸੁੱਕ ਤੇ ਬੈਠੇ ਆ, ਬਣਾ ਲੈਣਗੇ ਆਪਦਾ ਲੰਗਰ, ਖੁਦ ਬਣਾ ਲੈਣਗੇ ਜੀ।
ਸਾਹਿਬ ਜੀ,
ਟਰਾਲੀਆਂ ਇਹਨਾਂ ਨੇ ਆਪ ਹੀ ਪਿੰਡਾਂ ਵਾਲੇ ਆਏ ਸੀ।
ਅੱਛਾ।
ਇਹਨਾਂ ਨੇ ਫੈਸਲਾ ਕੀਤਾ ਬਈ ਸਾਡੀਆਂ ਟਰਨ ਬਾਈ ਟਰਨ ਟਰਾਲੀਆਂ ਕਢਾ ਦਿਓ।
ਅੱਛਾ।
ਅਸੀਂ ਇੱਥੋਂ ਰੋਕ ਕੇ ਰਾਸ਼ਨ ਜਿਹੜਾ ਪਿੰਡ ਦਾ ਸਰਪੰਚ ਆਊਗਾ ਜਾਂ ਮੋਤਬਰ ਆਉਣਗੇ, ਉਹ ਲੈ ਜਾਣਗੇ।
ਅੱਛਾ।
ਫਿਰ ਇਹਨਾਂ ਨੇ ਕਿਹਾ ਜੀ ਦੋ ਟਰਾਲੀਆਂ ਸਾਡੀਆਂ ਕਢਾ ਦਿਓ, ਜਿਹੜੀਆਂ ਪਾਰ ਚਲੇ ਜਾਣਗੀਆਂ ਅਸੀਂ ਲੈ ਜਾਂਗੇ। ਉਹ ਜਦੋਂ ਟਰਾਲੀਆਂ ਉੱਤੋਂ ਦੀ ਲੰਘੀਆਂ, ਉੱਥੋਂ ਥੱਲਿਓਂ ਪਾਣੀ ਰਿਸਣ ਲੱਗ ਗਿਆ।
ਅੱਛਾ।
ਉਹ ਹੁਣ ਪਾਣੀ ਉਹਦੀ ਰਿਪੇਅਰ ਹੋ ਰਹੀ ਹੈ। ਪਿਛਲੇ ਪੰਦਰਾਂ ਦਿਨ ਤੋਂ ਟਰਾਲੀਆਂ ਜਾ ਰਹੀਆਂ, ਜੋ ਮਰਜ਼ੀ ਜਾ ਰਿਹਾ, ਅਸੀਂ ਨਹੀਂ ਰੋਕਿਆ।
ਅੱਛਾ।
ਹੁਣ ਅੱਜ ਉਹ ਡਰੇਨੇਜ ਜਿਹੜਾ ਵਿਭਾਗ ਆ, ਉਹਨੂੰ ਜਿੱਥੇ ਉਹ ਲੀਕੇਜ ਆ ਉਹਨੂੰ ਰਿਪੇਅਰ ਕਰ ਰਿਹਾ।
ਹਾਂ।
ਜਦੋਂ ਟਰਾਲੀਆਂ ਉੱਤੋਂ ਲੰਘਦੀਆਂ, ਫਿਰ ਫਿਰ ਉਹਨਾਂ ਹੀ ਪਾਣੀ ਨਿਕਲਣ ਲੱਗ ਪੈਂਦਾ।
ਅੱਛਾ, ਤੁਹਾਨੂੰ ਲੱਗਦਾ ਕਿ ਉੱਥੋਂ ਬੰਨ ਟੁੱਟ ਰਿਹਾ? ਉਹ ਕਹਿੰਦੇ ਕਿ ਲੀਡਰਾਂ ਲੂਡਰਾਂ ਦੀਆਂ ਗੱਡੀਆਂ ਨਹੀਂ ਰੋਕ ਰਹੇ ਪ੍ਰਸ਼ਾਸਨ ਵਾਲੇ, ਸਾਨੂੰ ਧੱਕਾ ਕੀਤਾ ਜਾ ਰਿਹਾ।
ਬ੍ਰਦਰ, ਅਸੀਂ ਅਸੀਂ ਡੇਢ ਸੌ ਨਹੀਂ, ਢਾਈ ਸੌ ਗੱਡੀ ਸੀ, ਸੌ ਗੱਡੀ ਉੱਥੋਂ ਬਾਹਰ ਕੱਢੀ ਆ।
ਗੱਡੀ ਅੱਗੇ ਖੜੀ ਆ।
ਅੱਛਾ।
ਈਵਨ then ਸਵੇਰੇ ਸੱਤ ਵਜੇ ਦੇ ਲੱਗੇ ਆ, ਜਿਹੜੇ ਲੋਕ ਇੱਥੇ ਉਹ ਵੀ ਆ ਜਾਂਦੇ ਆ ਬਈ ਜੀ ਅਸੀਂ ਤਾਂ ਆਪਣਾ ਪਾਣੀ ਵੇਖਣ ਆਏ ਆ। ਹੁਣ ਕਿਹਨੂੰ ਕਿਹਨੂੰ ਰੋਕੀਏ? ਇਹਨਾਂ ਦਾ ਆਪਣਾ ਕੀਤਾ ਫੈਸਲਾ, ਆਪਣੇ ਕੀਤੇ ਫੈਸਲੇ ਨੂੰ ਇਹ ਮੁੱਕਰ ਜਾਂਦੇ ਆ।
ਅੱਛਾ, ਪਹਿਲਾਂ ਫੈਸਲਾ ਵੀ ਇਹਨਾਂ ਹੀ ਕੀਤਾ?
ਯੈਸ।
ਇੱਥੋਂ ਦੇ ਲੋਕਾਂ ਨੇ।
ਹਾਂ।
ਤੁਹਾਡੀ ਡਿਊਟੀ ਬਤੌਰ ਇੱਥੋਂ?
ਮੈਂ ਡੀਐਸਪੀ ਫਾਜ਼ਿਲਕਾ।
ਹਾਂਜੀ, ਇੱਥੇ ਬਤੌਰ ਡਿਊਟੀ ਤੁਸੀਂ ਨਿਭਾ ਰਹੇ ਹੋ ਇੱਥੇ ਲਾਅ ਐਂਡ ਆਰਡਰ ਦੀ?
ਜੀ, ਤੁਸੀਂ ਦੇਖ ਲਓ ਵੀ ਕੀ ਪ੍ਰੋਬਲਮ ਹੋਊ ਜੇ ਡੀਐਸਪੀ ਇੱਕ ਨਾਕੇ ਤੇ ਖੜਾ ਜੀ।
ਅੱਛਾ, ਠੀਕ ਹੈ, ਬਤੌਰ ਡੀਐਸਪੀ।
ਦੋ ਘੰਟੇ।
ਹਾਂਜੀ।
ਦੋ ਘੰਟੇ ਐਸਐਸਪੀ ਸਾਹਿਬ ਤੇ ਡੀਸੀ ਮੈਮ ਵੀ ਇੱਥੇ ਸੀ, ਏਡੀਸੀ ਮੈਮ ਵੀ ਇੱਥੇ ਸੀ, ਜੀਏ ਟੂ ਡੀਸੀ ਵੀ ਇੱਥੇ ਸੀ। ਇਹਦਾ ਫਾਇਦਾ ਕੋਈ ਕੀ ਸ਼ੋਅ ਕਰਦੇ?
ਸੋਚ ਤੇ
ਇਹ ਭਗਤ ਸਿੰਘ ਦੀ ਸੋਚ ਆ।
ਠੀਕ ਹੈ, ਪਰ ਪ੍ਰਸ਼ਾਸਨ ਵਾਲੇ ਇੱਥੋਂ ਟਰਾਲੀ ਲੈ ਕੇ ਜਿਹੜੇ ਉਹ ਅਗਲੇ ਪਾਸੇ ਜਾਂਦੇ ਹੋਏ ਨੇ ਇਹ। ਹਾਂ,
ਅੱਗੋਂ ਰੋਡ ਬਲੋਕ ਹੁੰਦੀ ਹੈ। ਇਹ ਠੀਕ ਕਰ ਰਹੇ, ਗਲਤ ਨਹੀਂ ਕਰ ਰਹੇ। ਅੱਗੋਂ ਰੋਡ ਜਾਮ ਹੋ ਜਾਂਦੀ, ਟਰਾਲੀ ਉੱਧਰ ਨਹੀਂ ਲੱਗ ਰਹੀ। ਜੇ ਬੰਨ ਪਹਾੜ ਜ਼ਿਆਦਾ ਪੈ ਕੇ ਕਿੱਧਰ ਜਾਣਗੇ ਲੋਕੀ?
ਅੱਛਾ।
ਦਿੱਕਤ ਹੈਗੀ ਹੈ, ਸ- ਗੋ- ਲੋਕ ਸਮਝ ਨਹੀਂ ਰਹੇ ਗੱਲ ਨੂੰ।
ਅੱਛਾ।
ਗਲਤੀ ਇਹਨਾਂ ਦੀ ਵੀ ਹੈ, ਇਹਨਾਂ ਨੇ ਰੂਟ ਮੈਪ ਦੇ ਉੱਪਰ ਲਿਖ ਕੇ ਲਗਾ ਦੇਣਾ ਰਸਤਾ ਬੰਦ ਹੈ।
ਭਾਈ ਜਿਹੜਾ ਲੰਗਰ ਅਸੀਂ ਲੈ ਕੇ ਜਾ ਰਹੇ ਹਾਂ, ਕੋਈ ਸਮਣਾ ਨਾ ਅੱਗੋਂ ਆਏ, ਕੋਈ ਕੋਈ ਨੌਜਵਾਨ ਮੁੰਡਿਆਂ ਨੇ ਲੰਗਰ ਲੈ ਕੇ ਆਏ ਆ, ਠੀਕ ਹੈ ਨਾ?
ਕਿਉਂਕਿ ਸੰਸਥਾਵਾਂ
ਕੋਈ ਪਾਰਟੀ ਲੈ ਕੇ, ਨਾ ਕੋਈ ਕਾਂਗਰਸ ਵਾਲੇ ਲੈ ਕੇ ਆ ਰਹੇ, ਨਾ ਅਕਾਲੀ, ਨਾ ਆਮ ਆਦਮੀ ਪਾਰਟੀ ਵਾਲੇ। ਅਸੀਂ ਮ- ਨੌਜਵਾਨ ਮੁੰਡਿਆਂ ਜੀ ਆਪਦੇ ਕੋਲੋਂ ਲੰਗਰ ਲੈ ਕੇ ਆਏ ਆ। ਕੋਈ ਸਮਣਾ ਸਾਡੇ ਸਾਹਮਣੇ ਨਾ ਆਏ ਕਿ ਲੰਗਰ ਬਣਾਇਆ ਇੱਦਾਂ ਉਦਾਂ।
ਦੇਖ ਲਓ ਤੁਸੀਂ ਇਹ
ਡੈਰੀ ਤੇ ਪਹਿਲਾਂ ਲਿਖਾ ਲਿਆ ਵੀ ਤੁਹਾਨੂੰ ਮੈਂ ਐਂਟਰੀ ਕਰਾਉਂਦਾ ਅੰਦਰ, ਪਰ ਸਾਨੂੰ ਉਦੋਂ ਪਤਾ ਲੱਗਾ ਜਦੋਂ ਆਪ ਤਾਂ ਅੰਦਰ ਜਾ ਕੇ
ਵਾਪਸ ਹੋ ਰਹੀ ਹੈ, ਉਹਦੀ ਵੀਡੀਓ ਬਣਾਓ ਬਾਈ।
ਉਹ ਲੈ ਗਏ?
ਹੋਰ ਉਹ ਦੇਖ ਲਓ, ਵਾਪਸ ਹੋ ਗਈ ਟਰਾਲੀ ਇੱਕ।
ਕਿਉਂ ਵਾਪਸ?
ਇਹਨਾਂ ਦੇ ਪ੍ਰਸ਼ਾਸਨ ਕਰਕੇ ਵਾਪਸ ਹੋਈ ਹੈ ਜੀ।
ਤੇ ਤੁਸੀਂ ਉਹ ਕਿਉਂ ਨਹੀਂ ਟਪਾਈ ਫਿਰ?
ਅੰਦਰ ਲੰਘਣ ਨਹੀਂ ਦਿੱਤੀ ਇਹਨਾਂ ਨੇ, ਉਹਨਾਂ ਨੇ ਵਾਪਸ ਕਰ ਲਈ।
ਉਹ ਤੂੜੀ ਵਾਲੀ ਟਰਾਲੀ ਸੀ।
ਹਾਂਜੀ, ਤੂੜੀ ਵਾਲੇ ਵੀ ਹੈ, ਕੋਈ ਗੱਲ ਨਹੀਂ। ਹੁਣ
ਟਪਾਈ ਕਿਉਂ ਨਹੀਂ ਉਹ?
ਨਹੀਂ, ਸਾਨੂੰ ਸਾਨੂੰ ਪਤਾ ਨਹੀਂ ਲੱਗਿਆ।
ਟਪਾਉਣ ਨਹੀਂ ਦਿੱਤੀ ਜੀ। ਉਹਨਾਂ ਨੇ ਟਪਾਉਣ ਨਹੀਂ ਦਿੱਤੀ, ਉਹਨਾਂ ਨੇ ਵਾਪਸ ਲੈ ਲਈ।
ਕੋਈ ਵੀ ਸਮਾਨ ਲੈ ਕੇ ਆਣੇ ਕੋਈ
ਨਹੀਂ, ਆ ਆ ਆ ਵੀ ਤਾਂ ਵਹੀਕਲ ਆਈ ਜਾਂਦੇ ਅਗਲੇ ਪਾਸੋਂ।
ਬਹੁਤ ਜਾਈ ਜਾਂਦੇ ਜੀ ਅੰਦਰ, ਗੱਡੀਆਂ ਬਹੁਤ ਆ ਜੀ।
ਕੋਈ ਵੀ ਸੰਸਥਾ
ਗੱਡੀਆਂ ਗੱਡੀਆਂ ਦਾ ਕੰਮ ਹੈਗਾ ਅੰਦਰ ਕੋਈ? ਕੋਈ ਗੱਡੀ ਦਾ ਕੰਮ ਹੈਗਾ ਅੰਦਰ?
ਕੰਮ ਤਾਂ ਕੀ ਹੈ ਬੰਦ ਤੇ?
ਕੋਈ ਕੰਮ ਨਹੀਂ ਹੈਗਾ। ਜੇ ਮੰਤਰੀ ਆ ਕੋਈ ਤੁਰ ਕੇ ਚੱਲ ਜਾਏ।
ਇਹ ਤਾਂ ਵੜਦੇ ਆ, ਸਾਰਾ ਲਿਖ ਕੇ ਲੈ ਜਾਂਦੇ ਆ।
ਸਾਰੇ ਇਹੀ ਕੰਮ।
ਇਹ ਲੈ ਲਿਖ ਕੇ ਲੈ ਕੇ ਜਾਂਦੇ ਆ ਵੀ ਇੰਨਾ ਸਮਾਨ ਲਿ- ਲਿਖਿਆ ਗਿਆ ਹੈ। ਉਸ ਤੋਂ ਬਾਅਦ ਨੰਬਰ ਬਣਾਉਣਗੇ, ਫਿਰ ਸਰਕਾਰ ਵੱਲੋਂ ਇਹ ਆਦੇ ਖਾਤੇ 'ਚ ਪੈਸੇ ਪਵਾਉਣਗੇ।
ਕੁੱਲ ਮਿਲਾ ਕੇ ਨੰਬਰ ਬਣਾਉਂਦੇ ਆ?
ਹਾਂਜੀ ਹਾਂਜੀ, ਨੰਬਰ ਬਣਾਉਂਦੇ ਆ। ਉਸ ਤੋਂ ਬਾਅਦ ਅੱਜ ਸੱਤਰ ਲੱਖ
ਲੰਗਰ ਕੋਈ ਲੈ ਕੇ ਆਂਦਾ ਹੈ, ਇਹ
ਇੱਕ ਇੱਕ
ਉਸ ਤੋਂ ਬਾਅਦ ਇਹ ਸੱਤਰ ਲੱਖ ਕਹਿ ਰਹੇ ਨੇ ਵੀ ਖਰਚਾ ਹੋ ਗਿਆ, ਸੱਤਰ ਹਜ਼ਾਰ ਵੀ ਨਹੀਂ ਹੋਇਆ ਇੱਥੇ। ਅੱਜ ਅਸੀਂ ਵੀਹ ਪੱਚੀ ਦੋ ਦਿਨ ਪਹਿਲੇ
ਕੱਲ ਮਾਨ ਸਾਹਿਬ ਨੇ ਧਰਨਾ ਵੀ ਲਾ ਲਿਆ ਸੀ ਕਹਿੰਦੇ ਅੰਦਰ।
ਉਹ ਤਾਂ ਗਲਤ ਹੈਗਾ, ਐਵੇਂ ਕਰੀ ਜਾਂਦੇ ਸਾਰਾ ਕੁਝ। ਉਹਦੇ ਸੱਤਰ ਹਜ਼ਾਰ ਰੁਪਏ ਅੱਜ ਵੀ ਦੇਖ ਰਹੇ ਦਾ ਸਾਰਾ ਲੱਗਾ ਹੋਏਗਾ ਮਸੇ, ਪਰ ਇਹ ਝੂਠਾ ਸਾਰੀ ਸੰਸਥਾਵਾਂ ਲੈ ਕੇ ਆ ਰਹੇ ਨੇ।
ਸੱਤਰ ਲੱਖ,
ਹਾਂ ਹਾਂ ਸੱਤਰ ਲੱਖ ਕਰ ਰਹੇ ਨੇ, ਬਹੁਤ ਗਲਤ ਹੈ।
ਕੀਤਾ ਸਾਰਾ ਕੁਝ ਸੰਸਥਾਵਾਂ ਐਮਐਲਏ ਨੇ
ਨੇ, ਸੰਸਥਾਵਾਂ ਨੇ ਕੀਤਾ, ਐਮਐਲਏ ਨੇ ਕੁਝ ਨਹੀਂ ਕੀਤਾ ਕਿਸੇ ਵੀ ਕਿਸੇ ਵੀ ਪਿੰਡਾਂ ਨੇ।
ਹਾਂਜੀ,
ਐਮਐਲਏ ਨੇ ਝੂਟੇ ਲਾਇਆ, ਹੋਰ ਕੁਝ ਨਹੀਂ ਕੀਤਾ।
ਫ੍ਰੀ ਦੇ ਨੰਬਰ ਬਣਾਇਆ,
ਹਾਂ ਨੰਬਰ ਹੀ ਬਣਾਇਆ, ਹੁਣ ਨਜ਼ਾਰੇ ਲੈਣੇ ਆ। ਹੁਣ ਗਈ ਹੈ ਗੱਡੀ।
ਨਹੀਂ, ਇਹ ਠੱਗੀ ਕੀ ਮਾਰਦਾ?
ਠੱਗੀ ਇਵੇਂ ਵੀ ਕੋਈ
ਵੀਡੀਓ ਬਣਾ ਤੇ ਚਲਾ ਜਾਂਦੇ ਨੇ।
ਹਾਂ, ਇੱਥੋਂ ਗਿਆ ਬੇੜੀਆਂ ਦੇ ਅੱਖ ਵਿੱਚ ਪਾਰ ਲਗੇ ਫਿਰਨੇ, ਕਰਨਾ ਕਰਾਣਾ ਹੈਗਾ ਕੁਝ ਨਹੀਂ, ਝੂਟੇ ਲੈਣੇ ਨੇ।
ਕਿੰਨੀ ਪੈਲੀ ਰੋੜ ਗਈ ਉਹ?
ਆਪਣੇ ਕੋਲ ਢਾਈ ਕਿੱਲੇ ਪੈਲੀ ਗਈ ਤੇ ਉੱਥੇ ਤਾਂ ਪਾਣੀ ਫਿਰਦਾ ਬੰਦੇ ਨਾ ਵੀ ਜਾਊਂਗਾ, ਝੋਨਾ ਖਤਮ।
ਕਮਰੇ ਕੁਮਰੇ ਪਾੜ ਗਏ,
ਕਮਰੇ ਕਿਹੜੇ ਮੇਰੇ ਬਾਹਰਲੀ ਸਾਈਡ ਫਿਰਨੀ ਤੇ ਅੱਗੋਂ ਬੰਨ ਪਾਈ ਪਏ, ਕਮਰੇ ਹਾਰੇ ਪਾਟੇ ਪਏ ਨੇ। ਪਿਛਲੀ ਵਾਰੀ ਫਲੱਡ ਆ ਸੀ, ਕਿੱਥੇ ਪਾਣੀ ਕੋਨੇ ਆ, ਉੱਥੇ ਕਮਰੇ ਲੋਕੀ ਲੈ ਗਏ। ਅੱਛਾ। ਤੇ ਸਾਡੇ ਰੰਗ ਦੇ ਮਣੇ ਤੇ ਖੜੇ ਡਿੱਗ ਪੈਣ, ਉਹਨਾਂ ਨੂੰ ਪੁੱਛੇ। ਹਾਂਜੀ,
ਵੰਡਣ ਲੱਗਿਆ ਨਹੀਂ ਵੇਂਦੇ ਵੀ ਕਿਹੜਾ ਦੁਖੀ ਕਿਹੜਾ ਨਹੀਂ ਦੁਖੀ?
ਨਾ ਨਹੀਂ ਵੇਂਦੇ, ਸਰਪੰਚ ਕਿਹੜੇ ਗਏ ਸਾਰੇ ਪਹੁੰਚੇ ਗਏ ਨੇ। ਅੱਛਾ, ਸਰਪੰਚ ਵੀ ਸਹੀ ਕੋਨੀ ਗਏ।
ਜਿਹਦਾ ਨੁਕਸਾਨ ਨਹੀਂ ਹੋਇਆ ਉਹਨੂੰ ਦੇ ਦਿੰਦੇ ਆ,
ਉਹਨੂੰ ਦੇ ਦਿੰਦੇ ਨੇ।
ਜਿੰਦੇ ਕਦੇ ਇੱਕ ਬੂੰਦ ਨਹੀਂ ਡਿੱਗੀ ਨਾ ਬਾਰਿਸ਼ ਦੀ ਮੰਨ ਤੇ ਚੱਲੋ, ਉਹਦੇ ਆ ਜਾਵੇ ਦਾ ਹੱਲ ਹੋ ਜਾਵੇ ਦਾ, ਤੇ ਜਿਹੜਾ ਵਿਚਾਰਾ ਪਾਣੀ ਦੇ ਵਿੱਚ ਹੈਗਾ ਉਹਦਾ ਕੋਈ ਹਾਲ ਨਹੀਂ।
ਹਾਂ
ਇਸ ਟਾਈਮ ਇਹਦੇ ਤੇ ਟਾਹਣੀ ਹੈਗੀ, ਉਹਦੇ ਚਾਰ ਚਫੇਰੇ ਘੱਟੋ ਘੱਟ ਸੱਤ ਅੱਠ ਅੱਠ ਫੁੱਟ ਪਾਣੀ ਹੈਗਾ ਤੇ ਕਮਰਿਆਂ ਦੇ ਵਿੱਚ ਦੋ ਢਾਈ ਢਾਈ ਫੁੱਟ ਵਿੱਚ ਅੰਦਰ ਹੈਗਾ ਕਮਰਿਆਂ ਦੇ। ਇੱਕ ਕਮਰਾ ਫਟ ਗਿਆ, ਰੇੜਾ ਪੈ ਗਿਆ ਨੇ, ਇੱਕ ਕਮਰਾ ਡਿੱਗ ਪਿਆ। ਹੁਣ ਇਸ ਤੋਂ ਬਾਅਦ ਕੱਲ੍ਹ ਨੂੰ ਕੋਈ ਜਾਂ ਹੋਇਆ ਜਾਂ ਉਹਦਾ ਸਦਾ ਸਦਾ ਹੋਵੇਗਾ, ਮੰਨ ਚ ਸਰਕਾਰ ਲਿਖ ਜਾਵੇਗੀ ਕੱਲ੍ਹ ਨੂੰ ਵਿੱਚੋਂ ਵਿੱਚੋਂ ਹੀ ਬੰਦੇ ਹੋਣਗੇ ਜਾਂ ਉਹਦੇ ਨਾ ਇਹ ਜੈ ਇੱਥੇ ਕਾਂਟਾ ਲਾਓ, ਇਹਨੂੰ ਜੈਸ ਕਰੋ।
ਇਵੇਂ ਕੰਮ ਚੱਲਾ ਕਿਹੜਾ ਸਰਪੰਚ ਕਰਦਾ, ਇਵੇਂ ਕਰਦਾ।
ਕੌਣ ਲਾਉਣਗੇ ਵੀ?
ਵੀ ਇਹ ਹੀ ਹੋਗਾ ਕਿਹੜੇ ਕਿ ਵੀ ਅੱਜ ਕੱਲ੍ਹ ਤੈਨੂੰ ਪਤਾ ਤਾਂ ਹੈ ਦੁਨੀਆ ਦਾ ਅੱਜ ਕੱਲ੍ਹ ਦੁਨੀਆ ਦਾ ਪਤਾ ਤਾਂ ਹੈ।
ਹੈ, ਨਹੀਂ ਫਿਰ ਕਟਾਉਂਦੇ ਕੌਣ ਆ? ਅਕਾਲੀ ਕਟਾਉਣਗੇ, ਕਾਂਗਰਸ, ਝਾੜੂ ਵਾਲੇ, ਬੀਜੇਪੀ ਵਾਲੇ, ਕੋਈ ਤਾਂ ਕਟਾਊਗਾ ਹੀ।
ਇਹ ਮੇਨ ਗੱਲ ਜਿਹੜਾ ਰੁਪਈਏ ਦੇਵੇ ਦਾ ਉਹਦਾ ਕੰਮ ਚੱਲੇ ਦਾ, ਜਿਹੜਾ ਸਾਡੇ ਦਿਹਾੜੀਦਾਰ ਹੈਗੇ ਨੇ।
ਮਰਿਆਂ ਤੋਂ ਵੀ ਪੈਸੇ ਭਾਲਦੇ ਆ।
ਤੋਰ
ਇਹ ਤਾਂ ਇੱਕ ਪਾਸੇ ਤਾਂ ਮਰੇ ਜੇ ਤੁਸੀਂ ਤੇ ਦੂਜੇ ਪਾਸੇ ਪੈਸੇ ਲੈ ਕੇ ਕੰਮ ਕਰਨਗੇ।
ਮਰਿਆਂ ਦੇ ਖੱਫਣ ਲਾ ਲੈਂਦੇ ਨੇ ਅੱਜ ਕੱਲ੍ਹ, ਤੇ ਇਹ ਇੱਕ ਨਹੀਂ ਇਹ ਕਿਉਂ ਨਾ
ਇਹ ਤਾਂ ਬਾਦਲ ਸਰਕਾਰ ਅੱਗੇ ਆਵੇ ਦੀ, ਬਾਦਲ ਸਰਕਾਰ।
ਲੋਕੀ ਤੇ ਕਹਿੰਦੇ ਉਹ ਦੂਜੇ ਕਿਹੜੇ ਹੁੰਦੇ ਆ ਡਾਇਨਾਸੌਰ ਆ ਜਿਹੜੇ, ਅਕਾਲੀ ਨਹੀਂ ਆਉਂਦੇ, ਤੂੰ ਕਹਿੰਦਾ ਬਾਦਲ।
ਕਾਲੀ ਆਣ ਦੇ ਅੱਗੇ। ਅੱਛਾ, ਆਇਆ ਫਿਰ ਕਾਲੀ ਨਹੀਂ ਰਹਿੰਦੇ।
ਹਾਂ,
ਆ ਉਹਨਾਂ ਬੜਾ ਬਣੀ ਪਈ ਮੰਡੀਆਂ ਇਹਦੀ ਬਣੀ, ਹਾਂ ਪੱਕੀ ਉਹਦੀ ਬਣੀ ਪਈ। ਬਾਕੀ ਉਹਦਾ ਕਿਹੜਾ ਪੁੱਤਰ ਹੈਗਾ ਨਾ ਬਾਦਲ ਦਾ, ਉਹਨੇ ਕੰਮ ਨਹੀਂ ਕੀਤੇ, ਬਾਦਲ ਆਪ ਖੁਦ ਕਰਦਾ ਰਿਹਾ।
ਉਹ ਬਾਦਲ ਤਾਂ ਫਿਰ ਦੁਬਾਰੇ ਆਉਂਦਾ ਨਹੀਂ, ਉਹ ਦੂਰੀ ਜਨਮ ਕਿਤੇ ਗਾ।
ਆ ਉਹ ਤੇ ਦੁਬਾਰਾ ਫਿਰ ਜਨਮ ਲਵੇ ਤਾਂ ਹੀ।
ਕੱਲ ਨੂੰ ਵੀ
ਹੁਣ ਉਹ ਕੰਮ ਕਰੇ ਤੇ ਫਿਰ ਆਗਾ ਇਹ ਸਰਕਾਰ ਟੁੱਟਦੀ ਹੀ ਨਹੀਂ। ਇਹ ਸਰਕਾਰ ਹੁਣ ਅੱਗੇ ਆਣੀ ਹੈ।
ਦੋ ਦੇ ਬਣਾ ਸੀ, ਉਹਨੇ ਕਿਹਾ।
ਗੁਰਦੀਪ ਸਿੰਘ, ਗੁਰਦੀਪ ਸਿੰਘ।
ਗੁਰਦੀਪ ਸਿੰਘ, ਕਦੋਂ ਤੋਂ ਤੁਸੀਂ ਰਹਿੰਦੇ ਹੋ? ਕਿਹੜਾ ਪਿੰਡ ਤੁਹਾਡਾ?
ਇਹ ਰਾਮ ਸਿੰਘ ਵਾਲੀ ਪੈਣੀ।
ਰਾਮ ਸਿੰਘ ਵਾਲੀ ਪਿੰਡ। ਕਿੰਨਾ ਚਿਰ ਹੋ ਗਿਆ ਤੁਸੀਂ ਇੱਥੇ ਵਸਦੇ ਹੋ?
ਅਸੀਂ ਤਾਂ ਹਾਂ ਜਨਮ ਹੀ ਇੱਥੇ ਲਿਆ ਹੈ।
ਇੱਥੇ ਜੰਮੇ?
ਹਾਂ।
ਉਦੋਂ ਤੋਂ ਲੈ ਕੇ ਹੁਣ ਤੱਕ ਕਿੰਨੀ ਵਾਰੀ ਤੁਹਾਨੂੰ ਪਾਣੀ ਨੇ ਮਾਰਿਆ?
ਪਾਣੀ ਬੜਿਆਂ ਵਾਰੀ ਆਇਆ, ਬਹੁਤ ਵਾਰੀ। ਅਠਾਸੀ ਵਾਲਾ ਆਇਆ ਬੜਿਆਂ ਵਾਰੀ।
ਹਾਂਜੀ।
ਅਠਾਸੀ ਵਾਲਾ ਉਹ ਤਾਂ ਪਿੰਡ ਦੇ ਉੱਤੇ ਦਸ ਫੁੱਟ ਪਾਣੀ ਲਗਾ ਫਿਰ ਆਇਆ।
ਅੱਛਾ।
ਲੋਕੇ ਬੜੇ ਆਏ ਨੇ, ਇਵੇਂ ਗੁਜ਼ਾਰਾ ਕੀਤੀ ਜਾਣੇ। ਹੁਣ ਪਾਣੀ ਅੜ ਗਿਆ, ਮਜਮਾ ਮਿਲਣਾ ਕੋਈ ਨਹੀਂ, ਦਿਹਾੜੀ ਘਰ ਤੇ ਖਾਣਾ ਪੈਣਾ ਹੈ। ਗੁਜ਼ਾਰੇ ਤੇ ਹੈਗੇ ਨੇ ਔਖੇ ਪਾਰ ਵਾਲੇ ਤੇ ਬਾਅਦ ਛੁੱਟੀ ਹੁਣ ਕਈ ਸਾਲ ਨਹੀਂ ਆਉਂਦਾ, ਅਗਲੇ ਸਾਲ ਨੂੰ ਫਿਰ ਆ ਸਕਦਾ ਹੈ।
ਇੱਥੇ ਲੈ ਕੇ ਨਾ ਸਾਰਾ ਸੱਤਿਆਨਾਸ਼ ਹੋਇਆ ਪਿਆ।
ਮੇਰੀ ਇੱਕ ਵੇਖੋ, ਆਪਾਂ ਨੂੰ ਪਤਾ ਹੁੰਦਾ
ਫਸਲਾਂ ਦਾ, ਕਮਰਿਆਂ ਦਾ।
ਕਰਦੀ ਆਪਾਂ ਨੂੰ ਕੋਈ ਹੱਲ ਕਰਦੇ ਆ।
ਹਾਂ ਹਾਂ।
ਤੇ ਇੱਥੇ ਤੁਸੀਂ ਸਰਕਾਰ ਨੂੰ ਕਹਿੰਦੇ ਨਹੀਂ ਮਾੜਾ ਮੋਟਾ ਵੀ ਜਿਹੜੇ ਪਾਣੀ ਆਉਣਾ ਹੀ ਆਉਣਾ, ਕੀ ਹੱਲ ਹੋ ਸਕਦਾ ਇਹਦਾ?
ਪਿੰਡ ਦੇ ਚਾਰ ਚੁਫੇਰੇ ਨਾ-
ਇਹਦਾ ਹੱਲ ਹੋ ਸਕਦਾ ਹੈ ਵੀ ਉਹ ਬਾਰਡਰ ਤੇ ਗੁਲਾਬੀ ਸਾਈਡ ਹੀ ਮਣੇ ਬੰਨ ਵੱਜੇ।
ਅੱਛਾ।
ਉਹ ਤੇਜਾ ਦੇ ਵੇਲਾ ਦਾ
ਤੇ ਤੇਜੇ ਵੇਲੇ ਨੂੰ ਇਹ ਫਿਰ ਪਾਣੀ ਨਹੀਂ ਆ ਸਕਦੀ, ਇਕੱਲੀ ਨਾਲੀ ਦੀ ਆਵੇ ਦਾ।
ਕਿੰਨੇ ਸਾਲ ਹੋ ਗਏ ਬੰਨ ਵੱਜੇ ਨੂੰ?
ਐਸ ਨੂੰ
ਕੋਈ ਯਾਦ ਨਹੀਂ? ਉਹ ਪਰਲਾ ਜਿਹੜਾ ਤੁਸੀਂ ਕਹਿੰਦੇ ਬੰਨਣਾ ਚਾਹੀਦਾ ਉਹ
ਉਹ ਤਾਂ ਹੁਣ ਭੱਜਣਾ ਚਾਹੀਦਾ, ਬੰਨਾ ਜੇ ਕੋਈ ਨਹੀਂ ਨੇ।
ਨਾਲਿਆਂ ਦੇ ਪੈਲੀਆਂ ਵਿੱਚ ਰਲਾਈ ਬੈਠੇ ਉਧਰਲੇ ਲੋਕ ਤਾਂ ਆਹ ਦਰਿਆ 'ਚ ਬੀਜੀ ਬੈਠੇ ਆ, ਵੀਹ ਕੁ ਫੁੱਟ ਛੱਡੀ ਸੀ ਨਾਲੀ।
ਆਏਗੀ ਤੇ ਇੰਨੀ ਕਿ ਹੁਣ ਇਹ ਖਟਾਈ ਹੋਈ ਤਾਂ ਵੀ, ਪਰ ਪਾਣੀ ਤੇ ਪਰਲਾ ਆਏ ਸੀ ਇਹ ਬੰਨਾ।
ਉਹ ਜਿੰਨੀ ਹੈਗੀ ਉਨੀ ਤਾਂ ਪ- ਦਰਿਆ ਹੈਗਾ ਹੀ ਇਹ ਉਹਨਾਂ ਨੇ ਪਿਆ।
ਪਰ ਉਹ ਪੱਕ ਤੋਂ ਲੈ ਪੈਂਦਾ ਹੈ।
ਤੁਹਾਡੇ ਖੇਤ ਹੈ ਨਾ, ਇਹ ਪਰਲੇ ਪਾਸੇ ਤਾਂ ਖੇਤ ਹੀ ਹੈ ਨਾ, ਚਲੋ ਤਾਂ ਦਰਿਆ ਦੀ ਨਾਲੀ ਹੈ।
ਹਾਂ ਹਾਂ।
ਪਰਲੇ ਪਾਸੇ ਖੇਤ ਹੈ, ਤੁਸੀਂ ਕਹਿੰਦੇ ਹੋ ਵੀ ਇਹ ਬੰਨ ਲਾ ਦੇਣ ਤਾਂ ਬਚਾਅ ਹੋ ਸਕਦਾ?
ਇੱਥੇ ਨਹੀਂ ਹੋ ਸਕਦਾ, ਉਹ ਤਾਰਾਂ ਵਾਲੀ ਸਾਈਡ ਮਣੇ ਆਵੇ।
ਹਾਂ, ਤੇ ਉਹ ਕਿੰਨੇ ਲਾਉਣਾ ਬੰਨ?
ਇਹ ਸਰਕਾਰ ਲਾ ਸਕਦੀ।
ਪਾਕਿਸਤਾਨ ਨੇ ਕਿ ਉਰਲਿਆਂ ਨੇ?
ਉਰਲਿਆਂ ਨੇ, ਆਪਣੇ ਨੇ।
ਵੋਟਾਂ ਕਿਹਨੂੰ ਦਿੰਦੇ ਹੋ?
ਵੋਟਾਂ ਅਸੀਂ ਬਾਦਲ ਨੂੰ ਵੀ ਬਣਾਉਂਦੇ ਰਹੇ, ਸ਼ੇਰੇ ਭਾਈ ਨੂੰ ਵੀ ਬਣਾਉਂਦੇ ਰਹੇ, ਜੈਨੀ ਨੂੰ ਪਾਉਂਦੇ, ਬਾਹਰ ਇੱਥੇ ਬਣਦੇ ਰਹੇ ਨੇ, ਹਾਰਾਂ ਨੂੰ ਪਾਉਂਦੇ ਰਹੇ।
ਤੁਸੀਂ ਮੰਗ ਨਹੀਂ ਰੱਖੀ ਵੀ ਦੇਖੋ ਵੋਟਾਂ ਦਾ ਪੰਜ ਸਾਲ ਬਾਅਦ ਤੇ ਮਕਾਨ ਬੰਦਾ ਜ਼ਿੰਦਗੀ 'ਚ ਇੱਕ ਵਾਰੀ ਪਾਉਂਦਾ, ਕੋਠਾ ਮਕਾਨ ਇੱਕ ਵਾਰੀ ਮਸਾ ਪੈਂਦਾ ਉਹਦੀ ਜ਼ਿੰਦਗੀ 'ਚ।
ਹਾਂ, ਇਹ ਮਸੇ ਪੈਂਦਾ ਹੈ।
ਦੋ ਨੰਬਰ ਵਾਲੇ ਦਾ।
ਜਦੋਂ ਵੋਟਾਂ ਟਾਈਮ ਹੁੰਦਾ ਨਾ, ਉਹਦਾ ਆਪਾਂ ਉਹਦਾ ਤਾਂ ਹਰ ਕੋਈ ਕਹਿੰਦਾ ਭਾਵੇਂ ਜਿਵੇਂ ਮਰਜ਼ੀ ਆਪਾਂ ਕਹਾਂਗੇ ਨਾ, ਜੇ ਉਹਨਾਂ ਇਹ ਨਹੀਂ ਕਹਿਣਾ ਭਗਤਾਂ ਤਰ੍ਹਾਂ ਵੀ ਇਹ ਕੰਮ ਤੁਹਾਡਾ ਨਹੀਂ ਹੋਣਾ, ਉਹਨਾਂ ਬਾਬਿਆਂ ਭਗਤਾਂ ਤਰ੍ਹਾਂ ਉਹਨਾਂ ਨਾਲ ਉਹ ਬੇਟਾ ਹੋ ਹੀ ਜਾਣਾ ਹੈ ਵੀ ਉਹਨਾਂ ਨਾ ਨਹੀਂ ਕਰਨਾ, ਤਾਂ ਮੂੰਹ 'ਚ ਨਿਕਲਣੀ ਨਹੀਂ। ਹਾਂ, ਇਹ ਨਿਕਲਣੀ।
ਵੈਸੇ ਇੱਕ ਗੱਲ ਆ ਜੀ, ਇਹ ਬੜੀ ਅਜੀਬ ਗੱਲ ਆ।
ਹਾਂ।
ਦੂਜੇ ਚੌਥੇ ਸਾਲ ਤੁਹਾਡੇ ਮਕਾਨ ਵੀ ਢਹਿੰਦੇ ਆ।
ਬਾਅਦ ਵਿੱਚ
ਜੀ ਤੁਸੀਂ ਬੋਲੋ।
ਅਸੀਂ ਇਹ ਕਹਿੰਦੇ ਵੀ ਸੇਵਾ ਤਾਂ ਤੁਸੀਂ ਕਰਦੇ ਪਏ ਨੇ, ਵੀ ਕਿਹੜੇ ਵਿਚਾਰੇ ਪਿੰਡਾਂ ਜਾਂਦੇ ਪਏ ਨੇ, ਵੀ ਸਾਨੂੰ ਸਰਕਾਰ ਕੋਈ ਨਹੀਂ ਕਹਿੰਦੀ ਪਈ। ਇਹਨਾਂ ਤੋਂ ਹੁਣ ਵੇਖਾ ਕੋਈ ਦੇ ਤਾਂ ਦਸ ਹਜ਼ਾਰ ਦਾ ਫਰਮਾਨ ਜਾਂ ਵੀਹ ਹਜ਼ਾਰ ਦਾ, ਤੇ ਇਹਨਾਂ ਲੱਖਾਂ ਮੁਖਾਣੇ ਨੇ।
ਅੱਛਾ।
ਇਹਨਾਂ ਦਾ ਢਿੱਡ ਭਰਨੇ ਨੇ, ਇਹਨਾਂ ਨੂੰ ਪਾਣੀ ਨੂੰ ਤਾਂ ਫਾਇਦਾ ਹੈ।
ਅੱਛਾ।
ਇਹਨਾਂ ਨੂੰ ਪਾਣੀ ਦਾ ਫਾਇਦਾ ਹੈ ਸਰਕਾਰ ਨੂੰ।
ਸਰਕਾਰ ਨੂੰ।
ਹਾਂ, ਤੂੰ ਵੀ ਕਰ ਸਕਣੀ, ਹੋਰ ਕੋਈ ਨਹੀਂ ਹੱਲ ਕਰ ਸਕਦਾ।
ਅੱਛਾ, ਤੇ ਨਾਲੇ ਕਹਿੰਦੇ ਪਹਿਲਾਂ ਪਾਈ ਉਹਨੇ ਕੋਈ ਕੀਤਾ ਨਹੀਂਗਾ।
ਨਹੀਂ, ਬਾਦਲ ਸਾਹਿਬ ਫੁੱਲ ਕਰਦਾ ਰਿਹਾ।
ਕੀਤਾ ਹੈ।
ਬਾਦਲ ਤਾਂ ਇੰਨਾ ਕੀਤਾ ਹੈ ਨਾ, ਅਸੀਂ ਉਹਦੇ ਕਰਜ਼ਾ ਨਹੀਂ ਲਾ ਸਕਦੇ।
ਉਹਦਾ ਇਸ ਇਲਾਕੇ 'ਚ ਹੋਇਆ ਕੰਮ।
ਹਾਂ।
ਬਾਬਾ ਉੱਥੇ ਠੀਕ ਕੋਈ ਆਪਣੇ ਮਾਲ ਡੰਗਰਾ ਹਸਪਤਾਲ ਠੀਕ ਹੈ।
ਲੱਗੇ ਹੋਏ ਇੱਥੇ ਥੋੜੇ। ਉਹ ਫਿਰ ਮੈਂ ਕਿ ਆਵਾਜ਼ ਨਹੀਂ ਨਾ ਹੋਣੀ।
ਹਸਪੀਟਲ, ਪੱਕੀਆਂ ਸੜਕਾਂ, ਇਹ ਪੱਕੀ ਮੰਡੀ, ਪੱਕੀਆਂ ਜ਼ਮੀਨਾਂ।
ਬਾਬਾ ਜੀ, ਕੱਟੜ ਕਰ ਲਈ ਤਾਂ ਨਹੀਂ ਕਿਤੇ?
ਹੈ?
ਕੱਟੜ ਕਰ ਲਈ ਤੁਸੀਂ?
ਕੱਟੜੀ ਅਕਾਲੀਆਂ ਹੈਂ, ਉਹਨੇ ਵੱਡੇ ਬਾਦਲ ਨੇ ਇੰਨਾ ਕੁਝ ਕੀਤਾ ਹੈ, ਉਹਦਾ ਅਸੀਂ ਦੇਣਾ ਵੀ ਨਹੀਂ ਦੇ ਸਕਦੇ। ਜੇ ਅਗਾ ਮਾਲਕ ਸੁੱਖ ਰੱਖੇ, ਅਸੀਂ ਤਾਂ ਕੋਸ਼ਿਸ਼ ਕਰਦੇ ਰਹੇ ਵਿੱਚ ਬਾਦਲ ਆਵੇ, ਚਲੋ ਉਹਦਾ ਲੜਕਾ ਆਵੇ ਜੇ ਕੋਈ ਹੈ।
ਬਾਦਲ ਤਾਂ ਨਹੀਂ ਆਉਂਦਾ, ਲੜਕਾ ਤੇ ਆਸਦਾ ਉਹ ਤੇ ਜਿੱਦਣ ਆ ਗਿਆ ਡਰੋਗੇ ਤੁਸੀਂ, ਉਹ ਤਾਂ ਚੱਲ ਵਸਿਆ ਨਾ ਹੁਣ।
ਨਹੀਂ, ਡਰ ਡਰਾਂਗੇ ਨਹੀਂ।
ਹਾਂ, ਨਹੀਂ, ਅੱਛਾ, ਜਿਹੜਾ ਬੰਦਾ ਪੂਰਾ ਹੋ ਜਾਵੇ ਜੇ ਦੂਰੀ ਨਹੀਂ ਮੁੜ ਕੇ ਆਏ ਬੰਦਿਆਂ ਦੇ ਭੂਤ ਦੀ ਦਾ
ਸੁਪਨੇ ਰੋਜ਼ ਹੀ ਆਉਂਦੇ ਨੇ। ਇਸੇ ਬਾਦਲ ਲੈ ਲਓ, ਸੁਖਵੀਰ ਆਪਣੇ ਨੇ ਇਹਦੇ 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 ਲੜਕੇ ਨੂੰ ਆਏ ਲੈ ਲਓ, ਸਭ ਨੇ ਉੱਤੇ ਵੋਟਾਂ ਜਿਤਾ ਤੇ ਐਮਐਲ ਬਣਾਇਆ ਹੈ।
ਭਗਵੰਤ ਮਾਨ ਦੀ ਪੰਜਾਬ ਸਰਕਾਰ ਆ, ਬਾਨਵੇਂ ਤਾਂ ਕਿਸੇ ਨੂੰ ਦਿੱਤੇ ਨਹੀਂ ਅਜੇ ਤੱਕ ਪੰਜਾਬ ਨੇ।
ਨਹੀਂ, ਆਪਾਂ
ਬਾਨਵੇਂ ਬੰਦੇ ਦਿੱਤੇ ਆ ਉਹਨਾਂ ਨੂੰ।
ਭਗਵੰਤ ਮਾਨ ਜਿਹੜਾ ਨਾ ਮੁੱਖ ਮੰਤਰੀ ਮਾੜਾ ਨਹੀਂ।
ਅੱਛਾ।
ਐਸੀ ਦੀਆਂ ਨੌਕਰੀਆਂ ਰਾਏ ਸਿੱਖਾਂ ਨੂੰ ਬਹੁਤ ਹੀ ਹੋ ਗਈਆਂ ਤੇ ਦੇ ਰਿਹਾ ਹੈ।
ਠੀਕ ਹੈ, ਠੀਕ।
ਉਹਦੇ ਸ਼ਾਬਾਸ਼ ਹੈ।
ਅੱਛਾ ਅੱਛਾ।
ਸਾਨੂੰ ਆਹ ਇੱਕ ਸਰਕਾਰੀ ਨੌਕਰੀਆਂ ਮਿਲ ਜਾਵਣ ਨਾ, ਇਹ ਇਹ- ਇਹਨਾਂ ਲੋਕਾਂ ਨੂੰ ਬਾਰਡਰ ਏਰੀਏ ਨੂੰ ਕੋਈ ਦੋ ਤਿੰਨ ਕਿਲੋਮੀਟਰ ਤੇ ਅਸੀਂ ਧਰਮਤਾ ਵੀ ਖੁਸ਼ ਹਾਂ, ਸਾਨੂੰ ਸੋਨਾ ਵੀ ਹੈ।
ਘਰ ਘਰ ਦੇ ਇੱਕ ਬੰਦਾ ਵੀ ਲੱਗਣਾ ਚਾਹੀਦਾ ਹੈ।
ਇਹ ਨਹੀਂ, ਹਾਂਜੀ।
ਫਿਰ ਪਾਣੀ ਭਾਵੇਂ ਸਾਰੀ ਉਮਰ ਗੱਲੀ ਰੱਖਣ, ਪਾਣੀ ਭਾਵੇਂ ਸਾਰੀ ਉਮਰ ਗੱਲੀ ਰੱਖਣ,
ਗੱਲੀ ਰੱਖਣ।
ਡੋਬੀ ਰੱਖਣ।
ਡੋਬੀ ਰੱਖਣ।
ਫਿਰ ਵੀ ਨਹੀਂ।
ਬਾਕੀ ਇੱਕ ਜੀ ਪਰਿਵਾਰ ਚ ਘਰ ਚ ਹੋਣਾ ਚਾਹੀਦਾ ਹੈ। ਸਰਕਾਰੀ ਨੌਕਰੀ।
ਤੁਹਾਡੀਆਂ ਗੱਲਾਂ ਸਿੱਧੀਆਂ ਸਾਦੀਆਂ ਵੈਸੇ ਨਾ, ਕਈ ਜਿਹੜੇ ਪਰਲੇ ਜਿਵੇਂ ਮਾਝੇ ਵਾਲੇ ਜਾਂ ਦੋ ਜਿਹੜੇ, ਕਿਉਂਕਿ ਤੁਹਾਡੀ ਭਾ- ਬੋਲੀ ਵੈਸੇ ਮੇਰਾ ਪਿੰਡ ਪੱਕਾ ਚਿਸ਼ਤੀ ਹੈ, ਮੇਰਾ ਪਿਓ ਇੱਥੋਂ ਦਾ ਜੰਮਿਆ ਨੂੰ ਤਾਂ ਚਲੋ ਪਰ ਪਰਿਓ ਪਾਸਿਓਂ ਆਏ ਆਪਾਂ, ਉਹ ਵੀ ਪੰਜਾਬ ਸਾਡਾ, ਇਹ ਵੀ ਸਾਡਾ ਹੀ ਆ। ਆਪਣੀ ਜਿਹੜੀ ਇੱਧਰਲੀ ਮ- ਮ- ਬੋ- ਬੋਲੀ ਹੈ ਨਾ, ਉਹਨਾਂ ਤੋਂ ਲੋਕਾਂ ਦੇ ਵੀ ਤੁਸੀਂ ਬੰਦੇ ਸਿੱਧੇ ਸਿੱਧੇ ਰਹੇ ਹੋ, ਜਿਵੇਂ ਤੁਸੀਂ ਕਿਹਾ ਭਲਾ ਪਾਣੀ ਦੇ ਕੱਲੀ ਰੱਖਣ, ਨੌਕਰੀ ਦੇ ਦੇਣ।
ਨੌਕਰੀ ਮਿਲ ਜਾਵੇ ਨਾ।
ਮੇਰੀ ਗੱਲ ਸੁਣ।
ਹਾਂਜੀ।
ਅਸੀਂ ਪਿੰਡ ਜੰਗੜ ਦੇ ਆਂ।
ਅੱਛਾ।
ਉਹ ਜੰਗੜ ਪੁਰਾਣਾ ਤੋਂ ਪੱਕਾ ਕੇ ਨਾ, ਉਹ ਸਾਡਾ ਪਿੰਡ ਹੈ ਪੱਕਾ।
ਹਾਂ, ਹਾਂ, ਹਾਂ। ਅੱਛਾ।
ਜੰਗੜ।
ਠੀਕ ਹੈ।
ਉੱਥੋਂ ਅਸੀਂ ਉੱਠੇ ਆ, ਉੱਥੋਂ ਲੈ ਤੇ ਜ਼ਮੀਨਾਂ ਅਸੀਂ ਅ, ਅ, ਬਾਹਰ ਕੀਤੀਆਂ ਨੇ, ਜਲ ਲਗਾ ਕਿੱਕਰ ਕਿੱਕਰ ਜਿੱਦਾਂ ਪੱਟਿਆ ਹੈ।
ਅੱਛਾ। ਹਾਂ।
ਆਏ ਅਠਵੰਜਾ ਉਨਾਹਠ ਵਿੱਚ ਪੱਟ ਕੇ ਅਸੀਂ ਇਕਾਹਠ ਬਾਹਠ ਵਿੱਚ।
ਇੱਕ ਇੱਕ ਮੈਂ ਬਹੁਤ ਜ਼ਰੂਰੀ ਗੱਲ ਪੁੱਛਦਾ, ਕਈ ਬੰਦੇ ਕਹਿੰਦੇ ਵੀ ਜਿਹੜੇ ਹੜ੍ਹ ਆਏ ਆ ਨਾ, ਇਹ ਕੁਦਰਤੀ ਨਹੀਂ ਆਏ, ਇਹ ਲਿਆਂਦੇ ਗਏ ਆ।
ਲਿਆਂਦੇ ਤੇ ਪੱਕੀ ਨਹਿਰਾਂ ਬੰਦ ਕੀਤੀਆਂ ਨੇ।
ਹਾਂ।
ਪੱਕੀ ਨਹਿਰ ਨਾ ਬੰਦ ਕਰਨ ਤੇ ਇੱਥੇ ਪਾਣੀ ਹੁਣੇ ਘਟ ਜਾਣਾ ਹੈ।
ਅੱਛਾ।
ਇਹ ਜਾਣਦੇ ਸਰਕਾਰ ਲੋਕ ਦੀ ਵੋਟਾਂ ਦੇ ਮਾਰੇ।
ਉਹ ਕਾਹਤੋਂ ਬੰਦ ਕੀਤੀਆਂ?
ਇਹ ਬੰਦ ਕੀਤੇ ਨੇ ਬੇਰ ਡੋਬਾਂ ਦੇ ਤੇ ਫਿਰ ਵੋਟਾਂ ਪਾਵਣ ਦੇ, ਆਪਾਂ ਅੱਖਾਂ ਦੇ ਵਿਆਹ ਹੀ ਤੁਹਾਨੂੰ ਦੇਣੇ ਸਮਾਨ ਦੇਣਾ ਕੀ ਇਹਨਾਂ
ਫਾਇਦਾ ਹੋਵੇਗਾ ਉਹਨਾਂ ਦਾ ਵੀ ਵੈਰ ਆ, ਉਹਨਾਂ ਦਾ ਵੈਰ ਆ ਕੋਈ ਪੰਜਾਬ ਨਾਲ?
ਵੈਰ ਦੇ
ਵੈਰ ਨਹੀਂ ਪਰ ਬਾਕੀ ਮੈਂ ਆ।
ਹੈ,
ਇਹ ਹਰ ਵੋਟਾਂ ਦਾ ਮਸਲਾ ਹੈਗਾ ਹੈ।
ਅੱਛਾ।
ਇਹ ਵੋਟਾਂ ਦਾ ਮਸਲੇ ਨੇ ਸਾਰੇ।
ਫਿਰ ਜੰਗੜ ਪੈਣੀ ਤੇ ਵੇਖ ਸੁਲੇਮਾਨਾ ਹੈਡ ਹੈਗਾ ਸੀ।
ਇਹ ਗੱਲ ਸਹੀ ਵੋਟਾਂ ਦੀ ਹੈ।
ਸੁਲੇਮਾਨਾ ਹੈਡ ਪਾਕਿਸਤਾਨ ਹੈਗਾ ਹੁਣ ਇਸ ਟਾਈਮ।
ਹਾਂਜੀ, ਹੈਗਾ ਹੈਗਾ।
ਮੇਰਾ ਪਿਤਾ ਅੱਠ ਮਣ ਦਾ ਪੱਥਰ ਚੁੱਕ ਤੇ ਅੰਗਰੇਜ਼ਾਂ ਦੇ ਨਾਲ ਜੁੜਾ ਰਿਹਾ ਤੇ ਉਹਨੇ ਆਏ ਹੈਡ ਬਣਾਇਆ ਹੈ।
ਅੱਛਾ।
ਅਠਾਨੀਆਂ ਪਾਉਂਦਾ ਉਦਵਾਨ ਨੇ ਸੱਦੇ ਅੱਠ ਆਨੇ ਦਿਹਾੜੀ ਪਾਉਂਦਾ। ਮੁੜ ਅੰਗਰੇਜ਼ ਤੇ ਅੰਗਰੇਜ਼ ਨੇ ਆਖਾ, ਉਹ ਚਾਕਰ ਸਿੰਘਾ ਮੰਗ ਜੋ ਕੁਛ ਲੈਣਾ ਹੀ ਕਿਲੇ ਬਾਜ ਬੁਝ ਗਿਆ ਹੈਟ ਤਾਂ। ਉਹਨਾਂ ਕਬਜੀ ਕੀ ਹੈ, ਦਿਹਾੜੀ ਵਧੀਆ ਕਰ ਛੱਡੀ, ਆਰਾਮ ਨਾਲ ਰੋਟੀ ਖਾ ਜਨੇ, ਕੱਪੜਾ ਮਿਲਦਾ, ਰੋਟੀ ਖਾ ਛੱਡਣਾ ਹੈ।
ਉਹ ਆਂਦਾ ਹੈ, ਨਹੀਂ ਦੋ ਕੋਲ ਕ- ਕੀਤੇ, ਤਿੰਨ ਕਿਉਂ ਕਾਲ ਕਰਦੇ ਆਂਦਾ ਹੈ। ਉਹ ਉਹਦੇ ਘਰ ਵਾਲੀ ਬੋਲੀ, ਮੈਂ ਚਾਕਰ ਸਿੰਘ ਤੈਨੂੰ ਅਠਾਰਾਂ ਕਿੱਲਿਆਂ ਦਾ ਪਲਾਟ, ਅਠਾਰਾਂ ਕਿੱਲਿਆਂ ਦਾ ਪਲਾਟ ਮੈਂ ਅਲਾਟ ਕੀਤਾ। ਉਹ ਇਹ ਟਾਈਮ ਵੇਖ ਲੈ, ਸਾਡੇ ਆਏ ਆਏ ਜਿਹੜੇ ਹੈਗੇ ਬਾਰਾਂ ਕਿੱਲਿਆਂ ਦਾ ਪਲਾਟ ਆ ਗਿਆ, ਸਾਡੇ ਅਠਾਰਾਂ ਕਿੱਲਿਆਂ ਦਾ ਪਲਾਟ ਅਜੇ ਨਹੀਂ ਆਇਆ।
ਤੂੰ ਵਾਣ ਦੀ ਗੱਲ ਕਰ, ਛੱਡ ਪੁਰਾਣੀਆਂ, ਤੂੰ ਰੋਈ।